ਹਾਂਜੀ, welcome ਤੁਹਾਡਾ ਅੱਜ ਦੇ ਸੈਸ਼ਨ ਵਿੱਚ ਮੈਜਿਕ ਮਾਰਨਿੰਗ। ਆ ਦੇਖੋ, ਮੈਜਿਕ ਮਾਰਨਿੰਗ, ਸਵੇਰ ਹੈ, ਸਵੇਰ ਦਾ ਕਿਚਨ ਦਾ ਸੀਨ, ਬਾਥਰੂਮ ਦਾ ਸੀਨ ਹੈ, ਬਹੁਤ ਸਾਰੀ ਮੈਜਿਕ ਡਸਟ ਹੈ। ਅੱਜ ਦਾ ਸੈਸ਼ਨ ਬੜਾ ਪਿਆਰਾ ਹੈ। ਜਿਹੜੀ ਰੋਂਡਾ ਬੈਰਨ ਹੈ ਨਾ, ਉਹਨੇ ਕਿਹਾ ਜਿਹੜੀ ਸਾਡੀ ਸਵੇਰ ਹੈ ਨਾ, ਉਹ ਸਾਡਾ ਸਾਰਾ ਦਿਨ ਕਿਹੋ ਜਿਹਾ ਹੋਏਗਾ, ਇਸ ਤੇ ਆਧਾਰਿਤ ਹੁੰਦੀ ਹੈ। ਅਗਰ ਤੁਹਾਡੀ ਸਵੇਰ ਚੰਗੀ ਹੈ ਨਾ, ਸਾਰਾ ਦਿਨ ਚੰਗਾ ਹੈ। ਬੜਾ ਸੋਹਣਾ ਅਖਾਣ ਲੋਕੀ ਇਹ ਬੋਲ ਦਿੰਦੇ ਨੇ ਕਿ ਹਾਂ, ਜੇ ਕੋਈ ਦਿਨ ਨਾ ਚੰਗਾ ਹੋਵੇ ਤਾਂ ਕਹੇ ਪਤਾ ਨਹੀਂ ਅੱਜ ਸਵੇਰੇ ਕਿਹਦਾ ਮੂੰਹ ਦੇਖ ਕੇ ਉੱਠੇ ਜਾਂ ਕਿਹਦਾ ਮੂੰਹ ਦੇਖ ਲਿਆ। ਤੇ ਇਸ ਲਈ ਆਪਣੀ ਸਵੇਰ ਨੂੰ ਸਭ ਤੋਂ ਸੋਹਣਾ ਬਣਾਓ। ਸੋਹਣਾ ਬਣਾਉਣ ਤਾਂ ਇਹਨਾਂ ਨੇ ਕਿਹਾ ਹੈ ਕਿਹਾ, ਪਰ ਵੱਖਰਾ ਵੀ ਬਣਾਉਣਾ ਹੈ। ਅਗਰ ਉਹੀ ਰੂਟੀਨ ਹੈ ਕਿ ਆਪਾਂ ਉੱਠ ਕੇ, ਬੈਠ ਕੇ, ਖਾਣਾ ਖੁਣਾ ਖਾ ਕੇ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ ਹਾਂ, ਇਹ ਰੂਟੀਨ ਸਾਨੂੰ ਕੀ ਸਕਸੈਸ ਦੇ ਪਾਏਗੀ, ਕਿ ਸਾਨੂੰ ਉਹ ਚੀਜ਼ ਦੇ ਪਾਏਗੀ ਜੋ ਅਸੀਂ ਚਾਹੁੰਦੇ ਹਾਂ? ਅੱਜ ਰੋਂਡਾ ਬੈਰਨ ਨੇ ਬੜੀ ਹੀ ਸੋਹਣੀ ਸਵੇਰ ਨੂੰ ਪਹਿਲੇ ਕਿਹਾ ਹੈ ਕਿ ਹਾਂ, ਕਹਿੰਦੀ, "When you rise in the morning, think what is privilege to be alive." ਤੇ ਜਦੋਂ ਸਵੇਰੇ ਉੱਠੋ ਨਾ, ਤੇ ਪਹਿਲੇ ਸ਼ੁਕਰੀਆ ਮਨਾਓ ਕਿ ਹਾਂ, ਕਿੰਨਾ ਸ਼ੁਕਰੀਆ ਹੈ ਕਿ ਤੁਸੀਂ ਅੱਜ ਜ਼ਿੰਦਾ ਹੋ, ਤੁਸੀਂ ਸੋਚ ਸਕਦੇ ਹੋ, ਤੁਸੀਂ ਇੰਜੋਏ ਕਰ ਸਕਦੇ ਹੋ, ਤੁਸੀਂ ਆਪਣਾ ਜਿਹੜਾ ਪਿਆਰ ਉਹ ਖਲੇਰ ਸਕਦੇ ਹੋ। ਤੇ ਉਹ ਕਹਿੰਦੀ ਹੈ ਕਿ ਆਪਣੀ ਜਿਹੜੀ ਮਾਰਨਿੰਗ ਹੈ ਨਾ, ਇਹਨੂੰ ਮੈਜੀਕਲ ਜ਼ਰੂਰ ਬਣਾਓ, ਇਹਨੂੰ ਗ੍ਰੈਟੀਟਿਊਡ ਨਾਲ ਭਿਗੋ ਦਿਓ। ਅੱਜ ਵੱਖਰਾ ਕਰਕੇ ਵਿਖਾਓ ਕਿ ਹਾਂ, ਜੇ ਤੁਹਾਡੀ ਸਵੇਰ ਚੰਗੀ ਹੋਏ ਤੇ ਦਿਨ ਆਪਣੇ ਆਪ ਵਧੀਆ ਹੋ ਜਾਏਗਾ ਤੇ ਅਖੀਰ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਮੈਜੀਕਲ ਚੀਜ਼ਾਂ ਮਿਲਣਗੀਆਂ ਜੋ ਤੁਹਾਡੀ ਸਕਸੈਸ ਨੂੰ ਹੋਰ ਅੱਗੇ ਵਧਾਉਣਗੀਆਂ। ਉਹਨੇ ਬਹੁਤ ਪਿਆਰਾ ਕਿਹਾ ਕਿ ਬੇਸਿਕਲੀ ਜਿਹੜਾ ਸਾਡਾ ਥਿੰਕਿੰਗ ਲੈਵਲ ਅਗਰ ਸਵੇਰੇ ਹੀ ਸ਼ੁਰੂ ਹੋ ਜਾਵੇ, ਭਾਵੇਂ ਉਹ ਪੋਜ਼ਿਟਿਵ ਹੋਵੇ ਤੇ ਭਾਵੇਂ ਉਹ ਨੈਗੇਟਿਵ ਹੋਵੇ, ਉਹ ਸਾਡੇ ਸਾਰਾ ਦਿਨ ਆਧਾਰਿਤ ਕਰਦਾ ਹੈ। ਤੇ ਇਸ ਲਈ ਆਪਣੀ ਮਾਰਨਿੰਗ ਨੂੰ ਬਹੁਤ ਹੀ ਮਿਰੈਕੂਲਸ ਬਣਾਓ, ਗ੍ਰੈਟੀਟਿਊਡ ਨਾਲ ਭਿਓ ਦਿਓ। ਸਭ ਤੋਂ ਪਹਿਲੇ ਉੱਠਦੇ ਸਾਰ ਇਹ ਅਹਿਸਾਸ ਕਰੋ ਕਿ ਹਾਂ, ਅੱਜ ਤੁਸੀਂ ਜ਼ਿੰਦਾ ਹੋ, ਸ਼ੁਕਰ ਹੈ ਪਰਮਾਤਮਾ ਕਿ ਹਾਂ, ਤੁਹਾਡੇ ਸਾਹ ਆ ਰਹੇ ਨੇ। ਫਿਰ ਆਪਣੇ ਆਸ-ਪਾਸ ਦੇਖੋ ਕਿ ਹਾਂ, ਤੁਹਾਡੀ ਫੈਮਿਲੀ ਹੈ, ਤੁਹਾਨੂੰ ਬੈੱਡ ਮਿਲਿਆ, ਪਿੱਲੋ ਮਿਲਿਆ, ਸ਼ੀਟਸ ਮਿਲੀ ਹੈ, ਜਿਹਦੇ ਨਾਲ ਤੁਸੀਂ ਅਹਿਸਾਸ ਕਰ ਸਕਦੇ ਹੋ ਤੁਸੀਂ ਇੱਕ ਲਗਜ਼ਰੀ ਲਾਈਫ ਜੀ ਰਹੇ ਹੋ। ਫਿਰ ਦੋਨੋਂ ਪੈਰਾਂ ਨੂੰ ਨੀਚੇ ਜਦੋਂ ਰੱਖੋ ਤੇ ਅਹਿਸਾਸ ਕਰੋ ਕਿ ਸ਼ੁਕਰ ਹੈ ਪਰਮਾਤਮਾ, ਤੂੰ ਮੈਨੂੰ ਆਪਣੇ ਆਪ ਤੇ ਖੜੇ ਹੋਣ ਜੋਗਾ ਤੂੰ ਮੈਨੂੰ ਰੱਖਿਆ ਹੋਇਆ ਵਾਹਿਗੁਰੂ, ਮੈਨੂੰ ਇੱਕ ਨੀਚੇ ਜ਼ਮੀਨ ਹੈ। ਜ਼ਮੀਨ ਤੋਂ ਬਾਅਦ ਫਿਰ thank you ਕਰੋ ਕਿ ਤੁਸੀਂ ਬਾਥਰੂਮ ਜਾ ਰਹੇ ਹੋ, ਕਿ ਸ਼ੁਕਰ ਹੈ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਤੁਸੀਂ ਆਪਣੀ ਸਾਰਾ ਜਿਹੜਾ ਵੇਸਟ ਉਹ ਨਿਕਾਲ ਸਕਦੇ ਹੋ, ਆਪਣੇ ਆਪ ਨੂੰ ਸਾਫ਼ ਸੁਥਰਾ ਕਰ ਸਕਦੇ ਹੋ। ਹਰੇਕ ਚੀਜ਼ ਨੂੰ ਜਿਹਨੂੰ ਅੱਜ ਹੱਥ ਲਾਓ, ਉਹਨੂੰ ਸ਼ੁਕਰਾਨਾ ਕਰੋ। ਇਹ ਤਾਂ ਰੋਂਡਾ ਬੈਰਨ ਦੀਆਂ ਚੀਜ਼ਾਂ ਅੱਜ ਸੀਗੀਆਂ ਕਿ ਹਾਂ, ਜਿਹੜੀ ਵੀ ਚੀਜ਼ ਨੂੰ ਅੱਜ ਹੱਥ ਲਾਓ ਤੇ ਸ਼ੁਕਰਾਨੇ ਵਿੱਚ ਭਿਗੋ ਦਿਓ, ਤਾਂ ਕਿ ਜਿਹੜਾ ਤੁਹਾਡਾ ਅੱਜ ਤੇ ਥਿੰਕਿੰਗ ਲੈਵਲ ਹੈ ਨਾ, ਉਹ ਪੋਜ਼ਿਟਿਵਿਟੀ ਵੱਲ, ਗ੍ਰੈਟੀਟਿਊਡ ਵੱਲ ਜਾਵੇ ਤਾਂ ਤੁਹਾਡੀ ਕਿਸੇ ਨੈਗੇਟਿਵ ਚੀਜ਼ ਵੱਲ ਜਾਏ ਨਾ। ਨਹੀਂ ਤਾਂ ਸਾਨੂੰ ਸਭ ਤੋਂ ਆਦਤ ਹੁੰਦੀ ਨਾ, ਸਵੇਰੇ ਉੱਠਦਿਆਂ ਸਾਰ, ਹਾਏ ਇਹ ਵੀ ਕੰਮ ਰਹਿੰਦਾ, ਉਹ ਵੀ ਕੰਮ ਰਹਿੰਦਾ, ਹਾਏ ਹਾਏ ਅੱਜ ਉਹਨੇ ਆਉਣਾ ਹੈ ਕਿ ਨਹੀਂ ਆਉਣਾ, ਅੱਜ ਕੰਮ ਵਾਲੀ ਆਏਗੀ ਕਿ ਨਹੀਂ ਆਏ। ਇਹ ਸਾਰੀਆਂ ਚਿੰਤਾਵਾਂ ਤੋਂ ਦੂਰ ਅੱਜ ਦੀ ਸਵੇਰ ਨੂੰ ਮੈਜਿਕ ਬਣਾ ਦਿਓ, ਮਿਰੇਕਲ ਮਿਰੈਕੂਲਸ ਬਣਾ ਦਿਓ।
ਵਧੀਆ ਵਧੀਆ ਚੀਜ਼ਾਂ ਸੋਚ ਕੇ ਕਿ ਸ਼ੁਕਰਾਨੇ ਵਿੱਚ ਭਿਗੋ ਦਿਓ ਕਿ ਵਾਹਿਗੁਰੂ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਤੂੰ ਮੈਨੂੰ ਸਰੀਰ ਦਿੱਤਾ, ਅੱਖਾਂ ਦਿੱਤੀਆਂ, ਬਾਥਰੂਮ ਦਿੱਤਾ ਹੈ, ਅੱਛਾ ਉਸ ਤੋਂ ਬਾਅਦ ਕਿਚਨ ਦਿੱਤਾ ਹੈ। ਕਿਚਨ 'ਚ ਕਿੰਨੇ ਸਾਰੇ ਇਕਵਿਪਮੈਂਟਸ ਹੈਗੇ ਨੇ, ਗੈਸ ਤੇ ਰੋਟੀ ਪੱਕਦੀ ਹੈ, ਮਾਈਕ੍ਰੋਵੇਵ ਵਿੱਚ ਚੀਜ਼ਾਂ ਗਰਮ ਹੁੰਦੀ ਹੈ, ਗਲਾਸ ਨੂੰ ਹੱਥ ਲਗਾਓ, ਸ਼ੁਕਰ ਹੈ ਪਰਮਾਤਮਾ ਤੂੰ ਗਲਾਸ ਹੈ ਜਿਹਦੇ ਅਸੀਂ ਪਾਣੀ ਪੀ ਸਕਦੇ ਹਾਂ, ਨਹੀਂ ਤਾਂ ਬੁੱਕਲ 'ਚ ਕਿੰਨਾ ਕੁ ਪਾਣੀ ਪੀ ਸਕਦੇ ਹੋਵਾਂਗੇ। ਚਮਚ ਹੈ, ਪਲੇਟਾਂ ਹੈ, ਸਭ ਚੀਜ਼ ਦਾ ਸ਼ੁਕਰਾਨਾ ਕਰੋ। ਆਟਾ ਹੈ ਘਰ 'ਚ, ਦਾਲ ਹੈ, ਰੋਟੀ ਹੈ, ਕਿੰਨੀਆਂ ਚੀਜ਼ਾਂ ਤੁਸੀਂ ਬਣਾਉਣੀਆਂ, ਸਭ ਦਾ ਸ਼ੁਕਰਾਨਾ ਕਰੋ। ਦੇਖੋ ਕਿਵੇਂ ਮੈਜੀਕਲ ਸਾਰਾ ਦਿਨ ਹੁੰਦਾ। ਇਹ ਤੇ ਰੋਂਡਾ ਬੈਰਨ ਦੀਆਂ ਚੀਜ਼ਾਂ ਹੋ ਗਈਆਂ। ਜਿਹੜੀਆਂ ਅੱਜ ਮੈਂ ਤੁਹਾਨੂੰ ਚੀਜ਼ਾਂ ਇਨਕਲਕੇਟ ਕਰਨਾ ਚਾਹੁੰਦੀ ਹਾਂ, ਉਹ ਕਹਿੰਦੀ ਹਾਂ ਕਿ ਹਾਂ ਵੀ ਆਪਣੀ ਸਵੇਰ ਤੋਂ ਨਾ ਕੁਝ ਅਲੱਗ ਕਰੋ, ਆਪਣੇ ਆਪ ਨੂੰ ਡਿਸਕੰਫਰਟਸ ਤੇ ਲੈ ਕੇ ਆਓ, ਪਰ ਇਹ ਨਾ ਸੋਚੋ ਕਿ ਹਾਂ ਵੀ ਆਪਾਂ ਜਿਵੇਂ ਜ਼ਿੰਦਗੀ ਜੀਣੀ ਆ ਉੱਦਾਂ ਹੀ ਜੀਣੀ ਹੈ। ਕੁਛ ਅੱਜ ਆਪਣੇ ਜਿਹੜੇ ਨਿਊਰੋਨਸ ਨੇ ਨਾ, ਬ੍ਰੇਨ ਦੇ ਸੈਲਸ ਨੇ, ਇਹਨਾਂ ਨੂੰ ਵੱਖਰਾ ਕਰਾਓ। ਅੱਜ ਆਪਣੇ ਨਾ ਲੈਫਟ ਹੈਂਡ ਨਾਲ ਬ੍ਰਸ਼ ਕਰਕੇ ਵੇਖਿਓ। ਮੈਂ ਕਿਉਂ ਇਹ ਚੀਜ਼ ਕਹਿ ਰਹੀ ਹਾਂ? ਕਿਉਂਕਿ ਸਾਡਾ ਜਿਹੜਾ ਲੈਫਟ ਹੈਂਡ ਹੈ ਨਾ, ਉਹ ਰਾਈਟ ਹੈਂਡ ਬ੍ਰੇਨ ਦੇ ਨਾਲ ਅਟੈਚਡ ਹੁੰਦਾ ਹੈ, ਜਿਹੜਾ ਸਾਡਾ ਕ੍ਰੀਏਸ਼ਨ ਮੋਡ 'ਤੇ ਰਹਿੰਦਾ। ਕ੍ਰੀਏਸ਼ਨ ਮਤਲਬ ਮੋਡ ਹੁੰਦਾ ਕਿ ਹਾਂ ਅਸੀਂ ਕੁਝ ਨਵਾਂ ਸੋਚ ਸਕਦੇ ਹਾਂ, ਕੁਝ ਨਵਾਂ ਕਰ ਸਕਦੇ ਹਾਂ ਜ਼ਿੰਦਗੀ 'ਚ। ਜਿਹੜੇ ਲੋਕੀ ਆਪਣੀ ਐਜ਼ it is routine ਨਾਲ ਚੱਲਦੇ ਰਹਿੰਦੇ ਨੇ, ਸੱਜਾ ਹੱਥ ਚਲਾਉਂਦੇ ਨੇ ਤਾਂ ਉਹੀ ਚਲਾਉਂਦੇ ਰਹਿੰਦੇ ਨੇ, ਤਾਂ ਉਹਨਾਂ ਦੀ ਕ੍ਰੀਏਸ਼ਨ ਮੋਡ ਨਹੀਂ ਹੁੰਦਾ। ਤੁਸੀਂ ਉੱਠੇ ਹੋ ਅੱਜ, ਤੁਹਾਨੂੰ ਉਹੀ ਕੰਮ ਹੈ ਕਿ ਸਵੇਰੇ ਤੁਸੀਂ ਇਸ ਇਸ ਤਰ੍ਹਾਂ ਕਰਨਾ ਹੈ ਜੀ, ਬਾਥਰੂਮ ਜਾਣਾ ਹੈ, ਫਿਰ ਉਸ ਤੋਂ ਬਾਅਦ ਉੱਦਾਂ ਹੀ ਰੋਟੀ ਬਣਾਉਣੀ ਹੈ। ਕੁਝ ਅਲੱਗ ਕਰੋ, ਥੋੜ੍ਹਾ ਜਿਹਾ ਅੱਧਾ ਘੰਟਾ ਪਹਿਲੇ ਉੱਠ ਕੇ ਦੇਖੋ, ਦੇਖੋ ਕਿ ਕਿੰਨਾ ਫਰਕ ਆਉਂਦਾ, ਕਿੰਨੀ ਮਿਰਾਕਲਸ ਤੁਹਾਡੀ ਜ਼ਿੰਦਗੀ ਹੁੰਦੀ ਹੈ। ਉਹ ਅੱਧਾ ਘੰਟਾ ਆਪਣੇ ਆਪ ਨੂੰ ਜੋ ਜਿਹਦੇ ਵਿੱਚ ਤੁਸੀਂ ਮੈਡੀਟੇਸ਼ਨ ਕਰ ਸਕੋ, ਇਹ ਚੀਜ਼ਾਂ ਇਨਕਲੂਡ ਕਰਕੇ ਵੇਖੋ ਕਿ ਜਿਹੜੀਆਂ ਤੁਹਾਡੀ ਪ੍ਰੋਗਰੈਸ ਵੱਲ ਜਾਣ, ਉਸ ਸਵੇਰ ਨੂੰ ਹੋਰ ਮਿਰਾਕਲਸ ਬਣਾਉਣ ਲਈ। ਇੱਕ ਤਾਂ ਮੈਂ ਤੁਹਾਨੂੰ ਕਿਹਾ ਕਿ ਖੱਬੇ ਹੱਥ ਨੂੰ ਅੱਜ ਯੂਜ਼ ਕਰਕੇ ਦੇਖੋ, ਇਹਦੇ ਨਾਲ ਤੁਹਾਡਾ ਕ੍ਰੀਏਟਿਵ ਜਿਹੜਾ ਮਾਈਂਡ ਹੈ ਨਾ, ਉਹ ਐਨਹਾਂਸ ਹੋਏਗਾ। ਤੁਸੀਂ ਉਹ ਚੀਜ਼ਾਂ ਕਰ ਪਾਓਗੇ, ਨਵੀਂ ਸੋਚ ਸੋਚ ਸਕੋਗੇ, ਨਵੇਂ ਕੰਮ ਕਰ ਸਕੋਗੇ ਤੇ ਆਪਣੇ ਵੱਲ ਸਕਸੈਸ ਨੂੰ ਅਟਰੈਕਟ ਕਰ ਸਕੋਗੇ। ਦੂਜਾ ਮੈਂ ਤੁਹਾਨੂੰ ਕਿਹਾ ਹੈ ਕਿ ਕੋਸ਼ਿਸ਼ ਕਰੋ ਅੱਧਾ ਘੰਟਾ ਪਹਿਲੇ ਉੱਠਣ ਦੀ, ਤੇ ਤਾਂ ਕਿ ਤੁਸੀਂ ਆਪਣੇ ਵਾਸਤੇ ਵਕਤ ਨਿਕਾਲ ਸਕੋ ਤੇ ਆਪਣੇ ਆਪ ਨਾਲ ਬਹਿ ਸਕੋ, ਗੱਲ ਕਰ ਸਕੋ ਕਿ ਹਾਂ ਕੀ ਤੁਸੀਂ ਇਹੋ ਜਿਹੀ ਲਾਈਫ ਵਿੱਚ ਚਾਹੁੰਦੇ ਹੋ। ਹਰ ਚੀਜ਼ ਨੂੰ ਪੋਜ਼ਿਟਿਵ ਲੈਣ ਦਾ ਅਹਿਸਾਸ ਸਭ ਤੋਂ ਵੱਧ ਸਵੇਰੇ ਹੁੰਦਾ ਹੈ, ਕਿਉਂਕਿ ਜਿਹੜਾ ਬ੍ਰਹਮ ਮਹੂਰਤ ਜਿਹਨੂੰ ਅਸੀਂ ਕਹਿੰਦੇ ਨਾ, ਸਵੇਰੇ 4 ਵਜੇ ਤੋਂ 5 ਵਜੇ ਤੱਕ ਹੁੰਦਾ ਹੈ, ਉਹ ਸਭ ਤੋਂ ਮਿਰਾਕਲਸ ਹੁੰਦਾ ਹੈ। ਉਹ ਕਹਿੰਦੇ ਨੇ ਦੇਵੀ ਦੇਵਤਾ ਨੀਚੇ ਆਉਂਦੇ ਨੇ। ਇਹਦਾ ਮਤਲਬ ਕੀ ਹੈ ਕਿ ਸਾਡਾ ਮਨ ਉਸ ਟਾਈਮ ਇੰਨਾ ਸ਼ਾਂਤ ਹੁੰਦਾ ਹੈ ਕਿ ਅਸੀਂ ਜੋ ਆਪਣੇ ਵਿੱਚ ਉਹ ਸਵੇਰ ਵੇਲੇ ਪਾਵਾਂਗੇ ਨਾ, ਉਹ ਸਾਡੇ ਅੰਦਰ, ਸਾਡੇ ਦਿਮਾਗ 'ਚ, ਉਹੀ ਸਾਡੀ ਜ਼ਿੰਦਗੀ ਵਿੱਚ ਅਟਰੈਕਟ ਹੋਏਗਾ। ਮੈਂ ਹਮੇਸ਼ਾ ਐਜ਼ ਅ ਡਾਈਟੀਸ਼ੀਅਨ ਹਮੇਸ਼ਾ ਕਹਿੰਦੀ ਹਾਂ ਕਿ ਸਵੇਰ ਦਾ ਖਾਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਔਰ ਐਜ਼ ਅ ਲਾਈਫ ਕੋਚ ਵੀ ਮੈਂ ਇਹੀ ਗੱਲ ਕਹਿੰਦੀ ਹਾਂ ਕਿ ਸਵੇਰ ਦੀ ਸੋਚ ਜਿਹੜੀ ਉਹ ਸਭ ਤੋਂ ਇੰਪੋਰਟੈਂਟ ਹੈ। ਜੋ ਤੁਸੀਂ ਸਵੇਰੇ ਸੋਚ ਆਪਣੇ ਆਪ ਨੂੰ ਦਿਓਗੇ, ਉਹੀ ਸੋਚ ਨਾਲ ਤੁਸੀਂ ਆਪਣੀ ਅੱਗੇ ਜ਼ਿੰਦਗੀ ਵੀ ਵਧਾਓਗੇ ਤੇ ਉਹੀ ਚੀਜ਼ਾਂ ਅਟਰੈਕਟ ਕਰੋਗੇ। ਇਸ ਲਈ ਰੋਂਡਾ ਬੈਰਨ ਦਾ ਕੰਮ ਤੇ ਅੱਜ ਕਰਨਾ ਹੀ ਕਰਨਾ ਹੈ ਕਿ ਸਵੇਰੇ ਸਾਰੀ ਜਿਹੜੀ ਮਾਰਨਿੰਗ ਹੈ ਉਹਨੂੰ ਮਿਰਾਕਲਸ ਬਣਾਉਣਾ ਹੈ, ਪਰ ਨਾਲ ਹੀ ਨਾਲ ਆਪਾਂ ਦੋ ਕੰਮ ਹੋਰ ਕਰਨੇ ਨੇ। ਆਪਣੇ ਆਪ ਨੂੰ ਅੱਧਾ ਘੰਟਾ ਦੇਣਾ, ਭਾਵੇਂ ਮੈਡੀਟੇਸ਼ਨ 'ਚ ਦੋ। ਮੈਡੀਟੇਸ਼ਨ ਮੀਨਸ ਇੱਕ ਚੀਜ਼ ਵੱਲ ਧਿਆਨ, ਧਿਆਨ ਇੱਧਰ ਜਾਏ, ਉੱਧਰ ਜਾਏ ਨਹੀਂ। ਫਿਰ ਤੁਸੀਂ ਭਾਵੇਂ ਸਵਾਸਾਂ ਵੱਲ ਦੋ, ਕਿਸੇ ਪੁਆਇੰਟ ਵੱਲ ਦੋ, ਪਰ ਤੁਹਾਨੂੰ ਪਤਾ ਹੋਏ ਕਿ ਮੇਰਾ ਜਿਹੜਾ ਮਾਈਂਡ ਉਹ ਮੇਰੇ ਕੰਟਰੋਲ 'ਚ ਹੈ। ਇਹ ਅੱਧਾ ਘੰਟਾ ਤੁਹਾਡਾ ਆਪਣਾ ਹੋਣਾ ਚਾਹੀਦਾ ਹੈ। ਤੇ ਇੱਦਾਂ ਹੀ ਆਪਣੀ ਮਿਰਾਕਲਸ ਮਾਰਨਿੰਗ ਬਣਾਉਣੀ ਹੈ ਕਿ ਲੈਫਟ ਹੈਂਡ ਨਾਲ ਅੱਜ ਬਰੱਸ਼ ਕਰਨ ਦੀ ਵੀ ਕੋਸ਼ਿਸ਼ ਕਰਨੀ ਹੈ, ਤਾਂ ਕਿ ਸਾਡਾ ਕ੍ਰੀਏਟਿਵ ਮੋਡ ਵਾਲਾ ਜਿਹੜਾ ਮਾਈਂਡ ਹੈ ਨਾ, ਇੱਧਰ ਵਾਲਾ, ਉਹ ਅੱਜ ਐਨਹਾਂਸ ਹੋਏ। ਤੇ ਬਸ ਇਹੀ ਅੱਜ ਦੀ ਪ੍ਰੈਕਟਿਸ ਹੈ, ਸਟਾਰਟਿੰਗ ਪ੍ਰੈਕਟਿਸ ਅੱਜ ਆ ਹੈ। ਇਸ ਤੋਂ ਬਾਅਦ ਰੋਂਡਾ ਬੈਰਨ ਕਹਿ ਰਹੀ, ਆਪਣੀ ਕਾਊਂਟ ਯੋਰ ਬਲੇਸਿੰਗਸ ਕਰੋ ਤੇ ਰਾਤੀ ਸੌਣ ਲੱਗਿਆਂ ਮੈਜਿਕ ਰੌਕ ਕਰੋ। ਤੇ ਆਪਾਂ ਫਿਰ ਮਿਲਾਂਗੇ ਅਗਲੇ ਸੈਸ਼ਨ 'ਚ। ਮੈਨੂੰ ਅੱਜ ਲਈ ਇਜਾਜ਼ਤ ਦਿਓ ਤੇ ਮੈਨੂੰ ਪਤਾ ਹੈ ਕਿ ਅੱਜ ਤੁਹਾਡੀ ਜਿਹੜੀ ਮਾਰਨਿੰਗ ਹੈ ਉਹ ਮਿਰਾਕਲਸ ਹੋਣ ਵਾਲੀ ਹੈ। Thank you, have a very nice day.